ਬਿਲਕੁਲ ਹੀ ਅਸੁਰੱਖਿਅਤ ਨੇ। ਉਹਨਾਂ ਨੂੰ ਫੌਰੀ ਤੌਰ ਤੇ ਪੀਲੇ ਕਾਰਡ ਜਾਂ ਫਿਰ ਉਹਨਾਂ ਦੀ ਤਰਜ਼ ਤੇ ਹੋਰ ਕੋਈ ਰੰਗ ਦੇ ਸਰਕਾਰੀ ਕਾਰਡ ਦਿੱਤੇ ਜਾਣ, ਜਿਸ ਰਾਹੀਂ ਉਹਨਾਂ ਨੂੰ ਸਾਰੀਆਂ ਸੁਵਿਧਾਵਾਂ ਮਿਲਣ ਜੋ ਪੀਲੇ ਕਾਰਡ ਵਾਲਿਆਂ ਲਈ ਲਾਗੂ ਨੇ, ਜਿਵੇਂ ਕਿ ਪੰਜ ਲੱਖ ਦੀ ਬੀਮਾ, ਦਸ ਲੱਖ ਦਾ ਸਿਹਤ ਬੀਮਾ। ਜਦੋਂ ਤੱਕ ਸਰਕਾਰੀ ਤੌਰ ਤੇ ਪਹਿਚਾਣ ਪੱਤਰ ਜਾਰੀ ਨਹੀਂ ਹੁੰਦੇ, ਉਦੋਂ ਤੱਕ ਡਿਜੀਟਲ ਪੰਜਾਬ ਪ੍ਰੈਸ ਕਲੱਬ ਹੈ ਲੈਟਰ ਹੈਡ ਨੂੰ ਆਰਜ਼ੀ ਤੌਰ ਤੇ ਮਾਨਤਾ ਦਿੱਤੀ ਜਾਵੇ, ਕਿ ਜੋ ਸਾਡਾ ਲੈਟਰ ਹੈਡ ਹੋਏਗਾ ਉਸ ਨੂੰ ਪ੍ਰੋਪਰ ਮਾਨਤਾ ਮਿਲੇ। ਡਿਜੀਟਲ ਮੀਡੀਆ ਨਾਲ ਸੰਬੰਧਿਤ ਕੁਝ ਪੱਤਰਕਾਰਾਂ ਨੂੰ ਪਹਿਲਾਂ ਹੀ ਜਾਰੀ ਕੀਤੇ ਗਏ ਪੀਲੇ ਕਾਰਡਾਂ ਦੀ ਗਿਣਤੀ ਵੀ ਵਧਾਈ ਜਾਵੇ। ਪੰਜਵੀਂ ਮੰਗ, ਸੇਵਾ ਮੁਕਤ ਹੋ ਚੁੱਕੇ ਬਹੁਤ ਸਾਰੇ ਪੱਤਰਕਾਰ ਸਰਕਾਰ ਵੱਲੋਂ ਦਿੱਤੀ ਜਾਣ ਵਾਲੀ ਪੈਨਸ਼ਨ ਸਕੀਮ ਤੋਂ ਵਾਂਝੇ ਨੇ। ਉਹਨਾਂ ਸਾਰੇ ਸੇਵਾ ਮੁਕਤ ਪੱਤਰਕਾਰਾਂ ਨੂੰ ਪੈਨਸ਼ਨ ਦਾ ਲਾਭ ਦੇਣ ਦੇ ਲਈ ਜ਼ਿਲ੍ਹੇ ਦੇ ਲੋਕ ਸੰਪਰਕ ਵਿਭਾਗ ਵੱਲੋਂ ਵਿਸ਼ੇਸ਼ ਕੈਂਪਾਂ ਦਾ ਆਯੋਜਨ ਕਰਕੇ ਰਹਿੰਦੇ ਬਜ਼ੁਰਗਾਂ ਪੱਤਰਕਾਰਾਂ ਨੂੰ ਪੈਨਸ਼ਨ ਦਾ ਲਾਭ ਦਿੱਤਾ ਜਾਵੇ। ਛੇਵੀਂ ਮੰਗ ਇਹ ਹੈ, ਡਿਜੀਟਲ ਮੀਡੀਆ ਨਾਲ ਜੁੜੇ ਪੱਤਰਕਾਰਾਂ ਨੂੰ ਜਦੋਂ ਤੱਕ ਪੀਲੇ ਕਾਰਡ ਜਾਂ ਕਿਸੇ ਹੋਰ ਰੰਗ ਦੇ ਕਾਰਡ ਜਾਰੀ ਨਹੀਂ ਹੁੰਦੇ, ਉਦੋਂ ਤੱਕ ਡਿਜੀਟਲ ਪ੍ਰੈਸ ਕਲੱਬ ਦੇ ਕਾਰਡਾਂ ਨੂੰ ਕਰਵੇ ਕਵਰੇਜ ਕਰਨ ਦੀ ਖੁੱਲ੍ਹ ਦਿੱਤੀ ਜਾਵੇ। ਉਹਨਾਂ ਇਹ ਵੀ ਕਿਹਾ ਕਿ ਆਪ ਜੀ ਦੀ ਸਰਕਾਰ ਵੱਲੋਂ ਇਸ ਦੀ ਸ਼ੁਰੂਆਤ ਪੰਜਾਬ ਦੇ ਸਭ ਤੋਂ ਵੱਡੇ ਉਦਯੋਗ ਤੇ ਕਾਰੋਬਾਰ ਦੇ ਹੱਬ ਵਜੋਂ ਜਾਣੇ ਜਾਂਦੇ ਲੁਧਿਆਣਾ ਸ਼ਹਿਰ ਨੂੰ ਹਰ ਪ੍ਰਕਾਰ ਦੀ ਸੁਵਿਧਾ ਨਾਲ ਸੰਪੰਨ ਸਰਕਾਰੀ ਪ੍ਰੈਸ ਕਲੱਬ ਦੇ ਕੇ ਕੀਤੀ ਜਾਵੇ। ਇਹ ਦੂਜੀ ਮੰਗ ਹੈ। ਤੀਜੀ ਮੰਗ ਹੈ, ਜਦੋਂ ਤੱਕ ਉਪਰੋਕਤ ਕਿਸਮ ਦਾ ਸਰਕਾਰੀ ਪ੍ਰੈਸ ਕਲੱਬ ਨਹੀਂ ਬਣਦਾ, ਉਦੋਂ ਤੱਕ ਜ਼ਿਲ੍ਹਾ ਕਚਹਿਰੀ 'ਚ ਸਥਿਤ ਡਾਕਟਰ ਅੰਬੇਦਕਰ ਭਵਨ ਜਾਂ ਪੰਜਾਬ ਟ੍ਰੇਡ ਸੈਂਟਰ ਵਿੱਚ ਸਰਕਾਰੀ ਪ੍ਰੈ- ਪ੍ਰੈਸ ਕਲੱਬ ਦਾ ਆਰਜ਼ੀ ਨਿਰਮਾਣ ਕੀਤਾ ਜਾਵੇ। ਇਸ ਦੇ ਨਾਲ ਚੌਥੀ ਮੰਗ ਹੈ, ਪੱਤਰਕਾਰਾਂ ਦੀ ਆਰਥਿਕਤਾ ਕੋਈ ਜ਼ਿਆਦਾ ਮਜ਼ਬੂਤ ਨਹੀਂ ਹੁੰਦੀ, ਪਰ ਇਸ ਦੇ ਬਾਵਜੂਦ ਉਹ ਦੇਸ਼ ਦੀ ਸੇਵਾ ਕਰਦੇ ਨੇ। ਪੱਤਰਕਾਰੀ ਕਰਦੇ ਸਮੇਂ ਇਹਨਾਂ ਦੇ ਦੌਰਾਨ ਕੋਈ
ਚਾਹੇ ਉਹ ਆਰਥਿਕ ਪੱਖੋਂ ਮੰਗ ਕੀਤੀ ਗਈ, ਚਾਹੇ ਉਹ ਬਲੂ ਯੈਲੋ ਕਾਰਡਸ ਦੇ ਮੁਤਾਬਿਕ ਤੁਹਾਡੇ ਪੈਨਸ਼ਨ ਲਗਵਾਉਣ ਦੀ ਗੱਲ ਕੀਤੀ ਗਈ ਤੇ ਚਾਹੇ ਉਹ ਤੁਹਾਨੂੰ ਇੱਕ ਪ੍ਰੋਪਰ ਜਗ੍ਹਾ ਦੇਣ ਦੀ ਗੱਲ ਕੀਤੀ ਗਈ, I cards ਦੀ ਗੱਲ ਕੀਤੀ ਗਈ, ਇੱਕ ਇੱਕ ਗੱਲ, ਇੱਕ ਇੱਕ ਮੰਗ ਤੁਹਾਡੀ ਸਭ ਦੀ ਵਾਜਬ ਹੈ। ਔਰ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ, ਮੈਂ ਨਹੀਂ ਕਹਿੰਦੀ ਵੀ ਇਕੱਲਾ ਇਨਸਾਨ ਬਹੁਤ ਵੱਡਾ ਹੁੰਦਾ ਜਾਂ ਮੈਂ ਇਕੱਲੀ ਸਭ ਕੁਝ ਕਰ ਲਾਂਗੀ, ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ, ਸਾਰੇ ਐਮਐਲਏ ਸਾਹਿਬਾਨ ਔਰ ਲੀਡਰਸ਼ਿਪ ਦੇ ਸਹਿਯੋਗ ਦੇ ਨਾਲ ਤੁਹਾਡੀ ਇੱਕ ਇੱਕ ਜਿਹੜੀ ਮੰਗ ਹੈ ਉਹ ਪੂਰੀ ਕੀਤੀ ਜਾਏਗੀ। ਇਹ ਤੁਹਾਡੇ ਨਾਲ ਮੇਰਾ ਵਾਅਦਾ ਹੈ। ਔਰ ਜਿਹੜੀ ਡਿਮਾਂਡ ਦੀ ਗੱਲ ਕਰ ਰਹੇ ਸੀ, ਮੈਂ ਕਹਾਂਗੀ ਇੱਕ ਵਾਰ ਨਹੀਂ, ਅੱਜ ਇੱਥੇ ਕੁਝ ਅਨਾਉਂਸ ਕਰਕੇ ਜਾਣਾ ਆਰਥਿਕ ਤੌਰ ਤੇ ਮੈਨੂੰ ਲੱਗਦਾ ਇੱਕ ਵਾਰ ਦਾ ਤਾਂ ਉਹ ਜ਼ਰੂਰਤ ਪੂਰੀ ਕਰ ਸਕਦਾ, ਬਟ ਫੋਰਐਵਰ ਨਹੀਂ ਹੋ ਸਕਦਾ। ਸੋ ਆਪਾਂ ਮਿਲ ਕੇ ਇਸ ਚੀਜ਼ ਨੂੰ ਪਲਾਨ ਆਊਟ ਕਰਾਂਗੇ ਤਾਂ ਕਿ ਇਹ ਵਨ ਟਾਈਮ ਦਾ ਨਾ ਹੋਵੇ, ਬਲਕਿ ਪ੍ਰੈਸ ਕਲੱਬ ਨੂੰ ਪੂਰੀ ਤਰ੍ਹਾਂ ਮਜ਼ਬੂਤੀ ਦੇਣ ਵਾਸਤੇ ਅਜਿਹਾ ਸਟੈਪ ਹੋਵੇ ਕਿ ਵੀ ਜਿਹਦੇ ਵਿੱਚ ਹਰ ਮਹੀਨੇ ਸਾਨੂੰ ਸ਼ੋਰਟੀ ਹੋਵੇ ਵੀ ਜਿਨ੍ਹਾਂ ਦੀ ਆਪਾਂ ਸੈਲਰੀ ਲਗਾ ਰਹੇ ਹਾਂ, ਜਾਂ ਮੈਨੂੰ ਦੱਸ ਰਹੇ ਸੀ ਵੀ ਅੱਜ ਦੋ ਤੋਂ ਤਿੰਨ ਪੱਤਰਕਾਰ ਐਸੇ ਵੀ ਨੇ ਜਿਨ੍ਹਾਂ ਦੀ ਸੈਲਰੀ ਵੀ ਲਗਾਈ ਜਾਣੀ ਹੈ, ਉਹਨਾਂ ਦੀ ਹੋਵੇ ਜਾਂ ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਹੋਰ ਕੋਈ ਸਹਾਇਤਾ ਦੇਣ ਦੀ ਗੱਲ ਹੋਵੇ, ਉਹਨੂੰ ਆਪਾਂ ਪੂਰਾ ਕਰਾਂਗੇ। ਔਰ ਮੇਰਾ ਇੱਕ ਵਾਅਦਾ ਮਹਿਦੂਦਾ ਜੀ ਨਾਲ ਹੋਇਆ ਹੋਇਆ, ਉਹ ਮੈਂ ਆਪਣੇ ਤੌਰ ਤੇ ਆਪਣੇ ਆਪ ਪੂਰਾ ਕਰਕੇ ਦਿਆਂਗੀ। ਔਰ ਫਿਰ ਤੋਂ ਇੱਕ ਵਾਰ ਬਹੁਤ ਬਹੁਤ ਵਧਾਈ ਅੱਜ ਦੇ ਦਿਵਸ ਦੀਆਂ, ਔਰ ਆਸ ਕਰਦੀ ਹਾਂ ਕਿ ਇਹ ਜਿਹੜਾ ਡਿਜੀਟਲ ਆਪਾਂ ਡਿਜੀਟਲ
ਭਾਈਚਾਰਾ ਇਕੱਠਾ ਹੋਇਆ, ਸਾਰੇ ਹੀ ਪੱਤਰਕਾਰ ਭਾਈਚਾਰੇ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਡਭਾਗਾ ਦਿਨ ਆ, ਕਿਉਂਕਿ ਪੱਤਰਕਾਰ ਭਾਈਚਾਰੇ ਦੇ ਸੰਬੰਧ 'ਚ ਜੇ ਕਿਹਾ ਜਾਵੇ ਤਾਂ ਜਿਵੇਂ ਆਪਣੇ ਕਿਸੇ ਦੇਸ਼ ਦੀ ਆਰਮੀ ਕੰਮ ਕਰਦੀ ਹੈ, ਹੁਣ ਹਾਲਾਤ ਇਹ ਬਣ ਚੁੱਕੇ ਆ ਕਿ ਸਾਡੀਆਂ ਰਾਜਨੀਤਿਕ ਪਾਰਟੀਆਂ, ਉਹਨਾਂ ਦੇ ਚੁਣੇ ਹੋਏ ਨੁਮਾਇੰਦੇ, ਕਈ ਵਾਰ ਉਹਨਾਂ ਦੀ ਜੋ ਭਾਵਨਾ ਹੋ ਰਹੀ ਆ, ਜੋ ਅਫਸਰਸ਼ਾਹੀ ਦੀ ਭਾਵਨਾ ਹੋ ਰਹੀ ਆ, ਇਹੋ ਜਿਹੇ ਆਪ ਹੁਦਰੀਆਂ ਨੂੰ ਰੋਕਣ ਵਾਸਤੇ ਜਿਹੜਾ ਲੋਕਤੰਤਰ ਦਾ ਚੌਥਾ ਥੰਮ੍ਹ ਪ੍ਰੈਸ, ਪ੍ਰੈਸ ਦੇ ਮੋਢਿਆਂ ਦੇ ਉੱਤੇ ਹੁਣ ਬਹੁਤ ਵੱਡੀ ਜ਼ਿੰਮੇਵਾਰੀ ਆ ਗਈ ਹੈ, ਕਿਉਂਕਿ ਜਿੱਥੇ ਵੀ ਕਿਸੇ ਇਨਸਾਨ ਨਾਲ ਕੋਈ ਧੱਕਾ ਹੁੰਦਾ, ਕੋਈ ਮੰਗਾਂ ਚੁੱਕਣੀਆਂ ਹੁੰਦੀਆਂ, ਜਿਹੜੀ ਕੋਈ ਕਈ ਸਾਲਾਂ ਤੋਂ ਚੁਰਕਣੀ ਪੁਰਾਣੀ ਮੰਗ ਪਈ ਹੁੰਦੀ ਆ, ਇਹ ਵੀ ਪੱਤਰਕਾਰਾਂ ਦੇ ਭਾਈਚਾਰੇ ਦੇ ਨਾਲ ਹੀ ਅਸੀਂ ਚੁੱਕ ਸਕਦੇ ਹਾਂ। ਪੱਤਰਕਾਰਤਾ ਦੇ ਸਿਰ ਦੇ ਉੱਤੇ ਅਜੇ ਜੋ ਵੱਡੀ ਇੰਨੀ ਜ਼ਿੰਮੇਵਾਰੀ ਆ ਗਈ ਆ, ਉੱਥੇ ਪੱਤਰਕਾਰ ਭਾਈਚਾਰਾ ਤਾਂ ਹੀ ਪੱਤਰਕਾਰ ਭਾਈਚਾਰੇ ਦੇ ਵਾਸਤੇ ਦਲੇਰੀ ਬਹੁਤ ਜ਼ਰੂਰੀ ਹੈ। ਪੱਤਰਕਾਰ ਭਾਈਚਾਰਾ ਦਲੇਰੀ ਭਰੇ ਕੰਮ ਕਿਉਂ ਕਿਉਂ ਕਿਵੇਂ ਕਰ ਸਕਦਾ ਜੇ ਸਾਡੇ ਸਾਰੇ ਹੀ ਪੱਤਰਕਾਰ ਭਾਈਚਾਰੇ ਦੇ ਵਿੱਚ ਏਕਤਾ ਹੋਵੇ। ਸਭ ਤੋਂ ਵੱਡੀ ਗੱਲ ਆ ਕਿ ਪੱਤਰਕਾਰ ਭਾਈਚਾਰਾ ਆਪਣੇ ਵਿੱਚ ਏਕਤਾ ਰੱਖੇ, ਤਾਂ ਹੀ ਦਲੇਰੀ ਭਰੀ ਕਾਰਵਾਈ ਨਾਲ ਹਰੇਕ ਥਾਂ ਦੇ ਉੱਤੇ ਧੱਕਾ ਹੋਣ ਤੋਂ, ਕਿਸੇ ਦੀਆਂ ਮੰਗਾਂ ਨਾ ਮੰਨੀਆਂ ਜਾਣ ਤੋਂ ਇਹ ਰੋਕਿਆ ਜਾ ਸਕਦਾ। ਉੱਥੇ ਮੈਂ ਸਰਕਾਰ ਦੇ ਅੱਗੇ ਵੀ ਇਹ ਅਪੀਲ ਕਰਦਾ ਕਿ ਇਹ ਜਿਹੜਾ ਐਡਾ ਜੋਖਮ ਭਰਿਆ ਕੰਮ ਆ, ਕਈ ਵਾਰ ਅਸੀਂ ਦੇਖਦੇ ਹਾਂ ਕਿ ਬਹੁਤ ਹਾਲਾਤ ਖਰਾਬ ਹੋ ਜਾਂਦੇ ਆ, ਉੱਥੇ ਵੀ ਸਾਡੇ ਪੱਤਰਕਾਰ ਭਾਈਚਾਰੇ ਨੂੰ ਜਾਣਾ ਪੈਂਦਾ। ਮੈਂ ਪੰਜਾਬ ਸਰਕਾਰ ਔਰ ਕੇਂਦਰ ਸਰਕਾਰ ਤੋਂ ਇਹ ਵੀ ਮੰਗ ਕਰਦਾ ਕਿ ਪੱਤਰਕਾਰ ਭਾਈਚਾਰੇ ਨੂੰ ਇਹਨਾਂ ਦੀ ਜਿਹੜੀ ਸੁਰੱਖਿਆ ਉਹ ਯਕੀਨੀ ਬਣਾਈ ਜਾਵੇ। ਦੂਜਾ ਇਹ ਹੈ ਵੀ ਪੱਤਰ